ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਹੜ੍ਹਾਂ ਦੀ ਹਾਲਾਤ ਸਭ ਦੇ ਸਾਹਮਣੇ ਹੈ ਤੇ ਹੜ੍ਹਾਂ ਨੂੰ ਲੈ ਕੇ ਜੇ ਦੇਖੀਏ ਤਾਂ ਬਹੁਤ ਸਿਚੁਏਸ਼ਨ ਖਰਾਬ ਹੈ। ਹਜੇ ਕੋਈ ਰਾਹਤ ਮਿਲਦੀ ਨਹੀਂ ਨਜ਼ਰ ਆਉਂਦੀ। ਮੌਸਮ ਵਿਭਾਗ ਜਿਵੇਂ ਕਹਿ ਰਿਹਾ ਹੈ ਕਿ ਆਉਂਦੇ ਦਿਨਾਂ ਦੇ ਦੌਰਾਨ ਵੀ ਬਾਰਿਸ਼ ਹੋ ਸਕਦੀ ਹੈ ਤੇ ਸਭ ਤੋਂ ਜ਼ਿਆਦਾ ਪਰੇਸ਼ਾਨ ਪੰਜਾਬ ਨੂੰ ਪਹਾੜਾਂ ਦੀ ਬਾਰਿਸ਼ ਕਰ ਰਹੀ ਹੈ, ਚਾਹੇ ਜੰਮੂ ਹੋਵੇ, ਚਾਹੇ ਹਿਮਾਚਲ ਹੋਵੇ, ਉਸ ਪਾਸਿਓਂ ਜਿਹੜਾ ਪਾਣੀ ਆ ਰਿਹਾ ਹੈ। ਪਰ ਇਸ ਵਾਰ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇਸ ਵਾਰ ਦਾ ਜਿਹੜਾ ਪਾਣੀ ਆ ਉਹ ਕਿੰਨਾ ਰਿਕਾਰਡਡ ਹੈ। ਪੁਰਾਣੇ ਤੁਸੀਂ ਕਿਤੇ ਵੀ ਜਾਓਗੇ, ਪਾਣੀ ਜਿੱਥੋਂ ਆਇਆ ਉਹਨੂੰ ਲੈ ਕੇ ਰਿਕਾਰਡ ਹੁੰਦਾ ਬਕਾਇਦਾ ਤੌਰ ਤੇ, ਪਰ ਇਸ ਵਾਰ ਤੁਸੀਂ ਹੈਰਾਨ ਮੰਨ ਜਾਓਗੇ, ਕੋਈ ਰਿਕਾਰਡ ਨਹੀਂ ਪਾਣੀ ਦਾ ਹੋ ਰਿਹਾ ਵੀ ਕਿੱਥੋਂ ਕਿੱਥੋਂ ਪਾਣੀ ਆ ਰਿਹਾ ਹੈ। ਇੱਕ ਇਹ ਹੈ ਵੀ ਇੱਧਰੋਂ ਆ ਗਿਆ, ਉੱਥੋਂ ਆ ਗਿਆ, ਇਸ ਤਰ੍ਹਾਂ ਦੇ ਨਾਲ ਪਾਣੀ ਦਾ ਚੱਲ ਰਿਹਾ ਹੈ। ਦੂਜੇ ਪਾਸੇ ਗੱਲ ਕੀ ਕੀਤੀ ਜਾਵੇ ਕਿ 1988 ਤੇ ਉਦੋਂ ਬਾਅਦ ਦੇ ਵਿੱਚ 2023 ਵਾਲਾ ਪਾਣੀ ਸਾਰਿਆਂ ਦੇ ਯਾਦ ਹੈ ਤੇ ਉਹਦੇ ਨਾਲ ਹੀ ਤੁਲਨਾ ਕੀਤੀ ਜਾ ਰਹੀ ਹੈ। ਮੰਤਰੀ ਨੇ ਵੀ ਜਦੋਂ ਅੱਜ ਗੱਲ ਕਰੀ, ਮੰਤਰੀ ਬਰਿੰਦਰ ਗੋਇਲ ਨੇ, ਤਾਂ ਉਹਨਾਂ ਨੇ ਦੱਸਿਆ ਵੀ ਪਾਣੀ ਦਾ ਰਿਕਾਰਡ ਜਿਹੜਾ ਮੈਂ ਕਹਿ ਰਿਹਾ, ਵੈਸੇ ਤਾਂ ਰਿਕਾਰਡ ਹੈ ਸਰਕਾਰ ਕੋਲੇ, ਪਰ ਪਾਣੀ ਆ ਕਿਵੇਂ ਕਿਵੇਂ ਜਾਂਦਾ ਹੈ, ਕਿ ਸਿਰਫ ਡੈਮਾਂ ਤੋਂ ਛੱਡਿਆ ਪਾਣੀ ਜਿਹੜਾ ਪਰੇਸ਼ਾਨੀ ਪੰਜਾਬ ਦੀ ਵਧਾ ਰਿਹਾ ਜਾਂ ਫਿਰ ਪਾਣੀ ਉਰਾਂ ਪਰਾਂ ਤੋਂ ਵੀ ਆ ਗਿਆ, ਕਿਉਂਕਿ ਪਾਣੀ ਦੇ ਉੱਤੇ ਜ਼ੋਰ ਨਹੀਂ ਕਿਸੇ ਦਾ ਚੱਲਦਾ, ਨਾ ਬੰਨ੍ਹ ਲੱਗਦੇ ਨੇ। ਹੁਣ ਪਾਣੀ, ਪਹਿਲੀ ਗੱਲ ਤਾਂ ਇਹ ਤੁਹਾਨੂੰ ਦੱਸਦਾ ਮੈਂ ਕਿ 11 ਲੱਖ ਤੋਂ ਜ਼ਿਆਦਾ, 70-72 ਹਜ਼ਾਰ ਦੇ ਕਰੀਬ ਜਿਹੜਾ ਕਿਊਸਿਕ ਪਾਣੀ ਹੈ, ਉਹ ਪਹਿਲਾਂ ਰਿਕਾਰਡ ਹੁੰਦਾ ਸੀ ਸਭ ਤੋਂ ਜ਼ਿਆਦਾ, ਯਾਨੀ ਕਿ 1988 ਦੀ ਗੱਲ ਕਰ ਲਓ, ਚਾਹੇ 2023 ਦੀ ਗੱਲ ਕਰ ਲਓ। ਇਸ ਵਾਰੀ 14 ਲੱਖ ਕਿਊਸਿਕ, 14 ਲੱਖ ਕੁਛ ਹਜ਼ਾਰ ਹੈ ਕਿਊਸਿਕ ਪਾਣੀ ਹੈ ਜਿਹੜਾ ਪੰਜਾਬ 'ਚ ਆਇਆ। ਤੇ ਪਾਣੀ ਦਾ ਤੁਸੀਂ ਹੈਰਾਨ ਮੰਨ ਜਾਓਗੇ ਵੀ ਜਿਹੜਾ ਡੈਮਾਂ ਤੋਂ ਛੱਡਿਆ ਗਿਆ ਪਾਣੀ ਹੈ ਉਹ 2 ਲੱਖ ਕਿਊਸਿਕ ਹੈ ਜਿਹੜਾ ਕਿ ਡੈਮਾਂ ਤੋਂ ਰਿਲੀਜ਼ ਕੀਤਾ ਗਿਆ, ਯਾਨੀ ਕਿ ਬਾਕੀ ਜਿਹੜਾ ਪਾਣੀ ਆਇਆ ਉਹ ਕਿੱਥੋਂ ਆਇਆ? ਕੋਈ ਪਾਣੀ ਉੱਪਰੋਂ ਸਿੱਧਾ ਪੰਜਾਬ 'ਚ ਤਾਂ ਡਿੱਗਿਆ ਨਹੀਂ, ਕਿਉਂਕਿ ਇੰਨੀ ਬਾਰਿਸ਼ ਨਹੀਂ ਹੋਈ। ਤੇ ਆਖਰਕਾਰ ਇਹ ਭਰੇ ਆਉਂਦੇ ਦਰਿਆ ਆਏ ਕਿੱਥੋਂ ਨੇ? ਮੰਤਰੀ ਨੇ ਦੱਸਿਆ ਕਿ ਜਿਹੜਾ ਪਾਣੀ ਡੈਮਾਂ ਤੋਂ ਛੱਡਦੇ ਆ ਉਹ ਤਾਂ ਜਿਵੇਂ ਸਾਡੇ ਨਹਿਰਾਂ ਦੇ ਵਿੱਚ ਜਾਂ ਜਿੱਥੋਂ ਦੀ ਦਰਿਆਵਾਂ ਦੇ ਰਸਤੇ ਨੇ, ਜਿੱਥੇ ਡੈਮ ਲੱਗੇ ਨੇ, ਉਦੋਂ ਬਾਅਦ ਦੇ ਜਿਹੜੇ ਰਸਤੇ ਨੇ ਉਹਨਾਂ ਦੇ ਵਿੱਚ ਦੀ ਆਉਂਦਾ ਹੈ। ਪਰ ਇਸ ਵਾਰੀ ਪਾਣੀ ਜਿਹੜਾ ਆਇਆ ਹੈ, ਪਹਾੜਾਂ ਦੇ ਵਿੱਚੋਂ ਚੀਰਦਾ ਹੋਇਆ, ਉਹ ਆਸੇ-ਪਾਸੇ ਦੀ ਵੀ ਰਸਤਾ ਬਣਾਉਂਦਾ ਹੋਇਆ ਆਇਆ ਹੈ। ਇੱਥੋਂ ਤੱਕ ਕਿ ਪਾਕਿਸਤਾਨ ਦੇ ਪਾਣੀ ਨੇ ਵੀ ਸਾਨੂੰ ਪਰੇਸ਼ਾਨ ਕਰਿਆ ਹੈ, ਜਿਹੜਾ ਕਿ ਪਾਣੀ ਕਹਿੰਦੇ ਬੈਕਫਾਇਰ ਕਹਿ ਸਕਦੇ ਹਾਂ ਉਹਨੂੰ ਇੱਕ ਤਰ੍ਹਾਂ ਦੇ ਨਾਲ, ਵੀ ਘੁੰਮ ਕੇ ਦੂਜੇ ਪਾਸਿਓਂ ਦੀ ਪਾਣੀ ਹੈ ਜਿਹੜਾ ਉਹ ਪੰਜਾਬ 'ਚ ਵੜਿਆ। ਹੁਣ ਇਹ ਸਰਕਾਰੀ ਤੌਰ ਦੇ ਉੱਤੇ ਜਿਹੜੀਆਂ ਚੀਜ਼ਾਂ ਰਿਕਾਰਡ ਨੇ, ਮੈਂ ਉਹਦੇ ਤੋਂ ਆਧਾਰ ਤੇ ਗੱਲ ਕਰ ਰਿਹਾ ਕਿ ਕਿਸ ਕਦਰ ਜਿਹੜਾ ਪਾਣੀ ਦਾ ਹਸ਼ਰ ਜਿਹੜਾ ਲਗਾਤਾਰ ਵਧਿਆ ਤੇ ਆਉਂਦੇ ਦਿਨਾਂ ਦੇ ਦੌਰਾਨ ਵੀ ਹਜੇ, ਹਾਲਾਂਕਿ ਉਮੀਦ ਇਸ ਕਰਕੇ ਕਹਿ ਰਹੇ ਹਾਂ ਕਿ ਕਈ ਖੇਤਰਾਂ 'ਚ ਨਹੀਂ ਜਾਪ ਰਹੀ, ਕਿਉਂਕਿ ਲੈਵਲ ਕੋਈ ਬਹੁਤਾ ਡਾਊਨ ਜਾਣਾ ਸ਼ੁਰੂ ਨਹੀਂ ਹੋਇਆ ਪਿੱਛੇ। ਹਾਲਾਂਕਿ ਇਹਦੇ ਵਿੱਚ ਘੱਗਰ ਦਾ ਜ਼ਰੂਰ ਪਰੇਸ਼ਾਨੀ ਵਧਣੀ ਸ਼ੁਰੂ ਹੋਈ ਸੀ, ਕਿਉਂਕਿ ਬਹੁਤ ਪਾਣੀ ਘੱਗਰ ਦੇ ਵਿੱਚ ਇੱਕੋ ਲਖਤ ਆ ਗਿਆ। ਡੇਰਾਬੱਸੀ ਦੇ ਕੋਲੇ ਕਈ ਝੌਂਪੜੀਆਂ ਝੂਪੜੀਆਂ ਜਿਹੜੀਆਂ ਨੇ ਡੋਬਤੀਆਂ, ਆਸੇ-ਪਾਸੇ ਵਾਲਾ ਖੇਤਰ ਖਾਸਾ ਪਾਣੀ ਭਰ ਗਿਆ। ਉਹ ਇਸ ਕਰਕੇ ਕਿਉਂਕਿ ਘੱਗਰ ਜਦੋਂ ਆਉਂਦਾ ਉਹਦੇ ਉੱਤੇ ਕੋਈ ਬਹੁਤਾ ਵੱਡੇ ਬੰਨ੍ਹ ਵਾਲਾ ਕੰਮ ਨਹੀਂ ਹੈਗਾ। ਜਦੋਂ ਪਾਣੀ ਆਉਂਦਾ ਪਿੱਛੋਂ ਤਾਂ ਇੱਕੋ ਲਖਤ ਵੱਧਦਾ ਤੇ ਘਟ ਵੀ ਇੱਕੋ ਲਖਤ ਜਾਂਦਾ। ਇਸ ਵਾਰੀ ਘੱਗਰ ਦਾ ਇੰਨਾ ਕਹਿ ਸਕਦੇ ਹਾਂ ਵੀ ਜਦੋਂ ਆ ਕਿਸ਼ਤਾਂ 'ਚ ਵਿੱਚ ਰਿਹਾ ਪਾਣੀ ਤਾਂ ਉਹ ਲੰਘੀ ਜਾ ਰਿਹਾ। ਦੂਜੇ ਪਾਸੇ ਜਿਹੜਾ ਸਤਲੁਜ ਦਾ, ਰਾਵੀ ਦਾ ਜਿਸ ਤਰ੍ਹਾਂ ਦੇ ਨਾਲ ਪਾਣੀ ਆਇਆ, ਉਹਨੇ ਆਖਰ ਪਰੇਸ਼ਾਨੀ 1000 ਪਿੰਡ ਅਫੈਕਟਡ ਕਰਿਆ ਇਹਦੇ 'ਚ।
ਹਾਲਾਂਕਿ ਜਿਹੜੇ ਤੁਸੀਂ ਦੇਖਿਆ ਕਿ ਮਾਧੋਪੁਰ ਵਾਲੇ ਹੈੱਡਵਰਕਸ ਦੇ ਜਿਹੜੇ ਗੇਟ ਟੁੱਟੇ, ਉਦੋਂ ਲੈ ਕੇ ਵੀ ਗੱਲ ਹੋਈ ਕਿ ਆਖਰਕਾਰ ਉਹ ਗੇਟ ਟੁੱਟ ਕਿਵੇਂ ਗਏ, ਕੀ ਪਹਿਲਾਂ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਪਤਾ ਹੀ ਨਹੀਂ ਸੀ ਵੀ ਇਹ ਗੇਟ ਕਮਜ਼ੋਰ ਹੋਇਆ ਪਿਆ? ਤਾਂ ਉਹਦੇ ਤੇ ਵੀ ਅੱਜ ਮੰਤਰੀ ਨੇ ਇਹ ਗੱਲ ਦੱਸੀ ਕਿ ਜਿਹੜਾ ਗੇਟ ਟੁੱਟੇ ਉਹਦੇ ਵਾਸਤੇ ਟੈਂਡਰ 22 ਲੱਖ ਕੁਛ ਹਜ਼ਾਰ ਦਾ ਜਿਹੜਾ ਟੈਂਡਰ ਹੈ ਉਹ ਹੋਇਆ ਸੀ ਤੇ ਕੰਪਨੀ ਨੇ ਦਾਅਵਾ ਕਰਿਆ ਸੀ ਵੀ 6 ਲੱਖ ਕਿਊਸਿਕ ਪਾਣੀ ਵੀ ਜੇਕਰ ਆਉਂਦਾ ਤਾਂ ਇਹ ਡੈਮ, ਇਹ ਗੇਟ ਨੇ ਉਹ ਟੁੱਟਣਗੇ ਨਹੀਂ, ਯਾਨੀ ਕਿ ਇੰਨੀ ਸਮਰੱਥਾ ਇਹਨਾਂ ਦੀ। ਹੋਇਆ ਉਲਟ। ਹੁਣ ਇਹਨੂੰ ਕੀ ਕਹਾਂਗੇ ਵੀ ਪਹਿਲੀ ਗੱਲ ਤਾਂ ਇਹ ਹੁਣ ਇਨਵੈਸਟੀਗੇਸ਼ਨ ਦਾ ਵਿਸ਼ਾ ਬਣ ਗਿਆ, ਲੀਗਲੀ ਨੋਟਿਸ ਸਰਕਾਰ ਨੇ ਉਹਨਾਂ ਨੂੰ ਜਾਰੀ ਕਰਤਾ ਹੈ ਵੀ ਕਿਤੇ ਉਹੀ ਕੰਮ ਤਾਂ ਨਹੀਂ ਹੋ ਗਿਆ। ਅਸੀਂ ਅੰਗਰੇਜ਼ਾਂ ਵੇਲੇ ਦੀ ਗੱਲ ਕਰਦੇ ਹਾਂ ਵੀ ਉਦੋਂ ਦੀਆਂ ਚੀਜ਼ਾਂ ਤਾਂ ਚੱਲੀ ਜਾਂਦੀਆਂ ਨੇ, ਹੁਣ ਵਾਲੀਆਂ ਕੱਟਦੀਆਂ ਕਿਉਂ ਨਹੀਂ? 22 ਲੱਖ ਰੁਪਈਆ, ਜੇ ਕਹੀਏ ਕਿ 22 ਲੱਖ ਤੋਂ ਜ਼ਿਆਦਾ ਦੀ ਜਿਹੜੀ ਰਕਮ ਹੈ ਉਹ ਖਰਚ ਕਰੀ ਜਾਂਦੀ ਹੈ ਇੱਕ ਤਰ੍ਹਾਂ ਦੇ ਮੇਨਟੇਨੈਂਸ ਵਾਸਤੇ ਕਹਿ ਸਕਦੇ ਹਾਂ, ਜਿਹੜੇ ਟੈਂਡਰ ਲੱਗੇ। ਉਹ 'ਚ ਦਾਅਵਾ ਇਹ ਕਰਿਆ ਵੀ 6 ਲੱਖ ਕਿਊਸਿਕ ਪਾਣੀ ਵੀ ਇਹਨੂੰ ਤੋੜ ਨਹੀਂ ਪਾਊ, ਪਰ 2 ਲੱਖ ਕਿਊਸਿਕ ਪਾਣੀ ਨੇ ਉਹਨੂੰ ਉਡਾ ਕੇ ਮਾਰਿਆ। ਉਦੋਂ ਬਾਅਦ ਦੇ ਵਿੱਚ ਤਾਂ ਫਿਰ ਹਾਲਾਤ ਸਭ ਦੇ ਸਾਹਮਣੇ ਹੀ ਨੇ। ਇਹਦੇ ਵਿੱਚ ਸਿਚੁਏਸ਼ਨ ਦੇ ਵਿੱਚ ਹਾਲਾਤ ਜਿਹੜੇ ਬਣੇ ਨੇ, ਆਉਂਦੇ ਸਮੇਂ ਲਈ ਇਨ ਫਿਊਚਰ ਵਾਸਤੇ ਤਿਆਰੀਆਂ ਜਿਹੜੀਆਂ ਸਰਕਾਰਾਂ ਨੂੰ ਹੁਣੀ ਤੋਂ ਕਰਨੀਆਂ ਹੋਣਗੀਆਂ, ਨਹੀਂ ਫਿਰ ਤਬਾਹੀ, ਕਿਉਂਕਿ ਜਿਹੜੀ ਅਸੀਂ ਆਪ ਸਹੇੜ ਲਈ ਆ, ਦਰਖਤ ਅਸੀਂ ਉਡਾਤੇ, ਜਿਹੜੇ ਪਾਣੀ ਦੇ ਰਸਤੇ ਸੀਗੇ ਉਹ ਸੜਕਾਂ ਉੱਚੀਆਂ ਚੱਕ ਚੱਕ ਕੇ ਵੱਡੇ ਵੱਡੇ ਹਾਈਵੇ ਬਣਾ ਕੇ ਉਹ ਰੋਕਤੇ, ਉਹਨਾਂ ਦੇ ਨੀਚੋਂ ਲੰਘਣ ਨੂੰ ਪਾਣੀ ਕੋਈ ਨਹੀਂ ਹੈ। ਤੇ ਜਿਹੜੇ ਹਾਲਾਤ ਬਣੇ ਨੇ ਇਹ ਵਧਣਾ, ਇਹ ਘਟਣਾ ਨਹੀਂ ਹੈਗਾ। ਹੁਣ ਸਰਕਾਰਾਂ ਅੱਗੇ ਨੂੰ ਕੀ ਤਿਆਰੀਆਂ ਕਰਕੇ ਚੱਲਦੀਆਂ ਨੇ, ਦੇਖਣ ਵਾਲੀ ਗੱਲ ਹੈ। ਪਰ ਇਸ ਵਾਰ ਜਿਹੜਾ ਪਾਣੀ ਜਿਵੇਂ ਕਹਿ ਦਈਏ ਵੀ ਇਕੱਲਾ ਉੱਥੋਂ ਨਹੀਂ, ਬਾਕੀ ਪਹਾੜਾਂ ਤੋਂ ਸਿੱਧਾ ਵੀ ਰਸਤਾ ਬਣਾ ਕੇ ਆਇਆ, ਉਦੋਂ ਵੀ ਵੱਡੀ ਚਿੰਤਾ ਦੀ ਗੱਲ ਹੈ। ਲੋਕਾਂ ਦੇ ਘਰੇ 7-7 ਫੁੱਟ ਤੱਕ ਪਾਣੀ ਭਰ ਗਿਆ ਤੇ ਲੱਖਾਂ ਰੁਪਈਆਂ ਦਾ ਨੁਕਸਾਨ ਹੋ ਗਿਆ। 1000 ਪਿੰਡ, ਯਾਨੀ ਕਿ 3 ਲੱਖ ਏਕੜ ਕਹਿੰਦੇ ਨੇਗੇ ਲਗਭਗ, ਜਿਹੜੀ ਮੰਤਰੀ ਨੇ ਦੱਸੀ ਹੈ ਕਿ ਇੰਨਾ ਜ਼ਿਆਦਾ ਆਖਰਕਾਰ ਨੁਕਸਾਨ ਫਸਲਾਂ ਦਾ ਵੀ ਹੋ ਗਿਆ। ਇਹ ਸਭ ਦੇ ਵਿੱਚ ਜੇ ਦੇਖੀਏ ਤਾਂ ਪਾਣੀ ਦੇ ਤੁਸੀਂ ਦੇਖੋ ਕਿ ਇਹਨੂੰ ਬੰਨ੍ਹ ਲਾਉਣੇ ਸੌਖੇ ਨਹੀਂ ਹੈਗੇ। ਪਾਣੀ ਓਵਰਫਲੋ ਕਰਕੇ ਫਿਰ ਬੰਨ੍ਹ ਤੋੜ ਕੇ ਗਿਆ ਇਸ ਵਾਰੀ। ਤਾਂ ਇਸ ਕਰਕੇ ਦੋਸਤੋ ਗੱਲ ਇਹ ਹੈ ਵੀ ਜਿਹੜੇ ਹਾਲਾਤ ਪਾਣੀ ਨੂੰ ਲੈ ਕੇ ਥੋੜ੍ਹਾ ਜਿਹਾ ਸਸਪੈਂਸ ਬਣਿਆ ਹੋਇਆ ਸੀ, ਉਹਨੂੰ ਲੈ ਕੇ ਅੱਜ ਸਰਕਾਰੀ ਤੌਰ ਤੇ ਤਾਂ ਇਹ ਅੰਕੜਾ ਇਸ ਤਰ੍ਹਾਂ ਦੇ ਨਾਲ ਪੇਸ਼ ਕੀਤਾ ਗਿਆ। ਇਹ ਤੋਂ ਬਾਅਦ ਦੇ ਵਿੱਚ ਹੁਣ ਪਤਾ ਨਹੀਂ ਕਿ ਐਕਚੁਅਲ ਦੇ ਵਿੱਚ ਸਿਚੁਏਸ਼ਨ ਕੀ ਆਉਂਦੀ ਹੈ, ਕੇਂਦਰ ਕੀ ਮਦਦ ਕਰਦਾ। ਬਾਕੀ ਤਾਂ ਸਿਆਸਤ ਦੀ ਗੱਲਾਂ ਨੇ ਕਿ ਉਹਨੇ ਇਹ ਨਹੀਂ ਕਰਿਆ, ਉਹਨੇ ਇਹ ਨਹੀਂ ਕਰਿਆ, ਪਰ ਸਰਕਾਰ ਨੇ ਆਪਦੇ ਤੌਰ ਤੇ ਪੂਰੀ, ਜੇ ਕਹੀਏ ਕਿ 2027 ਚ ਕਿਉਂਕਿ ਚੋਣਾਂ ਵੀ ਨੇ, ਤਾਂ ਸਰਕਾਰ ਨੇ ਪੂਰੀ ਤਾਕਤ ਆਪਦੀ ਝੋਂਕੀ ਹੋਈ ਹੈ ਵੀ ਮੰਤਰੀ, ਐਮਐਲਏ, ਚਾਹੇ ਮੁੱਖ ਮੰਤਰੀ ਲਗਾਤਾਰ ਫੀਲਡ ਦੇ ਉੱਤੇ ਨਜ਼ਰ ਰੱਖਣਗੇ, ਖੁਦ ਪਹੁੰਚਣਗੇ, ਖੁਦ ਦੇਖਣਗੇ, ਜਿਹੜੀ ਕਿ ਸਥਿਤੀ ਖੈਰ ਦਿਖ ਵੀ ਰਹੀ ਹੈ।